ਇਸ ਗੱਲ ਨੂੰ ਲੈ ਕੇ
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ?
ਦੇਖੋ, ਮੈਂ ਇਹੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪਹਿਲੀ ਗੱਲ ਤਾਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੁੱਖ ਮੰਤਰੀ ਹੈ ਭਗਵੰਤ ਮਾਨ, ਜਿਹੜਾ ਸਭ ਤੋਂ ਝੂਠਾ ਔਰ ਮਕਾਰੀ ਔਰ ਹੰਕਾਰੀ ਕਿਸਮ ਦਾ ਬੰਦਾ। ਕਿਉਂਕਿ ਤੁਸੀਂ ਦੇਖੋ, ਆਪ ਮੀਟਿੰਗ ਬੁਲਾ ਕੇ ਆਪ ਹੀ ਮੀਟਿੰਗ ਦਾ ਬਾਈਕਾਟ ਕਰਕੇ ਔਰ ਧਮਕੀ ਦੇ ਕੇ ਚਲਾ ਜਾਂਦਾ। ਇੱਥੇ ਹੀ ਬਸ ਨਹੀਂ ਹੈ, ਉਸੇ ਰਾਤ ਨੂੰ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜੇਲ੍ਹਾਂ 'ਚ ਬੰਦ ਕੀਤਾ ਜਾਂਦਾ। ਅਗਲੇ ਦਿਨ ਜਦੋਂ ਧਰਨੇ ਤੇ ਪੀਸਫੁਲੀ ਪ੍ਰੋਟੈਸਟ ਕਰਨ ਜਾ ਰਹੇ ਕਿਸਾਨ, ਉਹਨਾਂ ਨੂੰ ਰਾਹਾਂ ਦੇ ਵਿੱਚ ਰੋਕ ਕੇ ਔਰ ਲੋਕਾਂ ਦੀ ਖੱਜਲ ਖੁਆਰੀ, ਜਿਹੜਾ ਬਦਨਾਮ ਕਰ ਰਿਹਾ ਕਿਸਾਨਾਂ ਨੂੰ, ਮੋਰਚੇ ਨੂੰ, ਵੀ ਉਹ ਕਰਦੇ ਨੇ, ਸੜਕਾਂ ਰੋਕਦੇ ਨੇ। ਸ਼ਰੇਆਮ ਇਹਨਾਂ ਦੀ ਪੰਜਾਬ ਪੁਲਿਸ ਨੇ ਉਸ ਦਿਨ ਰੋਕਾਂ ਲਾ ਲਾ ਕੇ ਸੜਕਾਂ ਬੰਦ ਕੀਤੀਆਂ। ਨਾਂ ਬਦਨਾਮ ਜਿਹੜਾ ਹੈਗਾ ਉਹ ਕਿਸਾਨ ਮੋਰਚੇ ਦਾ, ਸੰਯੁਕਤ ਕਿਸਾਨ ਮੋਰਚੇ ਦਾ ਕੀਤਾ। ਅਸਲ ਦੇ ਵਿੱਚ ਕਾਰਨ ਕੀ ਹੈ? ਤੁਸੀਂ ਉਦੋਂ ਇੱਕ ਅਗਲੇ ਝੂਠ ਦੀ ਗੱਲ ਸੁਣੋ। ਇਹ ਕਹਿ ਰਿਹਾ ਸ਼ਰੇਆਮ, ਤੁਸੀਂ ਮੀਡੀਆ ਵਿੱਚ ਸੁਣਿਆ ਹੋਣਾ ਕਿ ਇਹ ਮੰਗਾਂ ਪੰਜਾਬ ਦੀਆਂ ਨਹੀਂ ਹੈ। ਅਸੀਂ ਖੁੱਲਾ ਚੈਲੰਜ ਦਿੱਤਾ ਬਾਈ ਜੀ, ਤੁਹਾਡੇ ਮਾਧਿਅਮ ਦੱਸ ਦਈਏ, ਖੁੱਲਾ ਚੈਲੰਜ ਦਿੱਤਾ ਕਿ 15 ਤਰੀਕ ਨੂੰ ਚਾਹੇ ਇਸ ਤੋਂ ਬਾਅਦ ਜਿਹੜੀ ਮਰਜ਼ੀ ਤਰੀਕ ਰੱਖ ਲੇ, ਜਿਹੜਾ ਮਰਜ਼ੀ ਸਥਾਨ ਰੱਖ ਲੇ, ਜਿਹੜਾ ਮਰਜ਼ੀ ਸਮਾਂ ਰੱਖ ਲੇ, ਖੁੱਲੀ ਮੀਟਿੰਗ ਕਰੇ, ਮੀਡੀਆ ਦੇ ਸਾਹਮਣੇ ਕਰੇ। ਅਸੀਂ ਦੱਸਾਂਗੇ ਕਿ ਸਾਰੀਆਂ ਮੰਗਾਂ ਪੰਜਾਬ ਦੇ ਲੋਕਾਂ ਦੀਆਂ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ, ਝੂਠ ਕਿੱਡਾ ਬੋਲ ਰਿਹਾ। ਇਹ ਉਹੀ ਮੰਗਾਂ ਜਿਹੜੀਆਂ 19 ਦਸੰਬਰ 2023 ਨੂੰ ਬਕਾਇਦਾ ਤੌਰ ਤੇ ਮੰਨੀਆਂ ਸੀ, ਜਾਣੀ ਝੂਠ ਬੋਲ ਰਿਹਾ। ਕਾਰਨ ਇਹਦਾ ਬਾਈ ਜੀ ਸਮਝਣ ਵਾਲੀ ਗੱਲ ਇਹ ਆ, ਕਾਰਨ ਇਹ ਆ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਹਿੰਦੁਸਤਾਨ ਦੇ, ਦੇਸ਼ ਦੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ, ਕਿਉਂਕਿ ਕਾਰਪੋਰੇਟ ਘਰਾਣਿਆਂ ਦੀ ਲੁੱਟ ਦੇ, ਉਹਨਾਂ ਦੀਆਂ ਨੀਤੀਆਂ ਦੀ ਲੁੱਟ ਦੇ, ਮੋਦੀ ਦੀਆਂ ਨੀਤੀਆਂ ਦੀ ਲੁੱਟ ਦੇ ਖਿਲਾਫ ਖੜਾ ਹੈ ਦੀਵਾਰ ਬਣ ਕੇ। ਔਰ ਭਗਵੰਤ ਮਾਨ ਜਿਹੜਾ ਹੈਗਾ ਉਹ ਮੋਦੀ ਤੇ ਅਮਿਤ ਸ਼ਾਹ ਦੇ ਰਾਹਾਂ ਤੇ ਚੱਲ ਕੇ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰ ਰਿਹਾ। ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੂੰ ਲੋਕਾਂ 'ਚ ਬਦਨਾਮ ਕਰ ਰਿਹਾ ਕਿ ਲੋਕ ਨਿਖੜ ਜਾਣ। ਅਸਲ ਦੇ ਵਿੱਚ ਉਲਟ ਗੱਲ ਆ ਕਿ ਸੰਯੁਕਤ ਕਿਸਾਨ ਮੋਰਚਾ ਲੋਕਾਂ ਦੀ ਗੱਲ ਕਰ ਰਿਹਾ, ਲੋਕਾਂ ਦੀਆਂ ਮੰਗਾਂ ਦੀ ਗੱਲ ਕਰ ਰਿਹਾ। ਬਾਕੀ ਸਾਰੀਆਂ ਗੱਲਾਂ ਛੱਡ ਦਿਓ। ਪਿਛਲੇ ਦਿਨੀ ਜਿਹੜਾ ਕੌਮੀ ਖੇਤੀ ਖਰੜਾ ਆਇਆ ਸੀ, ਜੇ ਉਹ ਰੱਦ ਨਾ ਹੁੰਦਾ ਤੇ ਬਾਈ ਜੀ ਇਕੱਲਾ ਕਿਸਾਨ ਨਹੀਂ ਮਰਨਾ ਸੀ, ਦੇਸ਼ ਦੇ 80 ਕਰੋੜ ਲੋਕ ਜਿਹੜੇ ਹੈ ਗਰੀਬ, ਜਿਹੜੇ ਮਜ਼ਦੂਰ ਹੈ, ਜਿਨ੍ਹਾਂ ਨੂੰ ਮੁਫਤ ਦੇ ਵਿੱਚ ਰਾਸ਼ਨ ਘੱਟ ਰੇਟ ਤੇ ਮਿਲਦਾ ਹੈ, ਉਹ ਮੰਡੀਆਂ ਖਤਮ ਹੋਣ ਨਾਲ ਰਾਸ਼ਨ ਨਹੀਂ ਮਿਲਣਾ ਸੀ। ਕਿੰਨੇ ਹਜ਼ਾਰਾਂ ਲੱਖਾਂ, 5 ਲੱਖ ਮਜ਼ਦੂਰ ਜਿਹੜੇ ਹੈ ਉਹ ਮੰਡੀਆਂ 'ਚ ਕੰਮ ਕਰਦੇ ਸੀ, ਬੇਰੁਜ਼ਗਾਰ ਹੋਣੇ ਸੀ। ਕਿੰਨੇ ਮੁਲਾਜ਼ਮ ਬੇਰੁਜ਼ਗਾਰ ਹੋਣੇ ਸੀ, ਕਿੰਨੇ ਜਿਹੜੇ ਟਰਾਂਸਪੋਰਟ ਵਾਲੇ, ਆੜ੍ਹਤੀਏ, ਹੋਰ, ਜਾਣੀ ਪੰਜਾਬ ਦੀ ਸਾਰੀ ਆਰਥਿਕਤਾ ਖਰਾਬ ਹੋਣੀ ਸੀ। ਔਰ ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਲੜਾਈ ਲੜ ਰਿਹਾ ਲੋਕਾਂ ਦੀ। ਆ ਤੁਸੀਂ ਸ਼ਹਿਰ ਦੇ ਵਿੱਚ ਜਾ ਕੇ ਦੇਖ ਲਓ, 1 ਕਰੋੜ 20 ਲੱਖ ਦੁਕਾਨਦਾਰ ਹੈ ਪਰਚੂਨ ਦੇ। ਆ ਆਨਲਾਈਨ ਜਿਹੜਾ ਸਿਸਟਮ ਸ਼ੁਰੂ ਹੋਇਆ, ਉਹ ਮੱਖੀਆਂ ਮਾਰ ਰਿਹਾ। ਪਿਛਲੇ 12 ਸਾਲਾਂ ਦੇ ਵਿੱਚ 8 ਲੱਖ ਮਜ਼ਦੂਰ ਜਿਹੜੇ ਹੈਗੇ ਆ, ਉਹ ਦੁਕਾਨਦਾਰ ਬੇਰੁਜ਼ਗਾਰ ਹੋਏ ਆ। ਇਸ ਕਰਕੇ ਮੈਂ ਸ਼ਾਰਟਲੀ ਇਹ ਕਹਿਣਾ ਚਾਹੁੰਦਾ ਕਿ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਕਿ ਪੰਜਾਬ ਦੇ ਲੋਕ ਕਦੇ ਦਬਦੇ ਨਹੀਂ ਹੈ, ਭੁਲੇਖੇ 'ਚ ਨਾ ਰਹੇ। ਇਸ ਕਰਕੇ ਜੇ ਤੁਹਾਨੂੰ ਭੁਲੇਖਾ ਹੋਊਗਾ ਕਿ ਲੋਕ ਦਬ ਜਾਣਗੇ, ਲੋਕ ਦੁੱਗਣੇ ਹੋ ਕੇ ਉੱਠਣਗੇ, ਕਿਉਂਕਿ ਸਾਡੇ ਡੀਐਨਏ 'ਚ ਲੜਨਾ ਹੈਗਾ। ਜੇਕਰ ਤੁਸੀਂ ਮੰਗਾਂ ਨਾ ਮੰਨੀਆਂ, ਮੀਟਿੰਗ ਨਾ ਬੁਲਾਈ, ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮੈਦਾਨ ਸਾਰਿਆਂ ਵਾਸਤੇ ਖੁੱਲ੍ਹਾ। ਤੁਸੀਂ ਪਿੰਡਾਂ 'ਚ ਜਾਣਾ ਤੇ ਲੋਕ ਤੁਹਾਨੂੰ ਦੇਖਣਗੇ। ਜਿਵੇਂ ਮੋਦੀ ਨੂੰ ਥੁੱਕ ਕੇ ਚਟਾਇਆ, ਇਹਨਾਂ ਨੂੰ ਵੀ ਥੁੱਕ ਕੇ ਚਟਾਉਣਗੇ।